ਸਤਨਾਮ ਸ੍ਰੀ ਵਾਹਿਗੁਰੂ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ ਸਾਧ ਪਠਾਇਆ ਆਪ ਹਰ। ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਪਉ ਮਿਟ ਗਏ, ਰਮਣ ਰਾਮ Bharpoor. ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ,
ਭੇਜਿਆ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ।
ਉਹ ਦੁਨੀਆ ਬੰਦੀ ਕਰਮਾਂ ਦੀ ਆਉਂਦੀ ਐ, ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਰੱਬ ਨੇ। ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ
ਸਾਧੂ ਭੇਜੇ ਆਪ ਰੱਬ ਨੇ,
ਸਾਧੂ ਭੇਜੇ ਨੀ ਆਪ ਰੱਬ ਨੇ, ਸਾਧੂ ਭੇਜੇ ਨੇ ਆਪ ਰੱਬ ਨੇ।
ਸਾਧੂ ਭੇਜੇ ਨੀ ਆਪ ਰੱਬ ਨੇ, ਸਾਧੂ ਭੇਜੇ ਨੀ ਆਪ ਰੱਬ ਨੇ।
ਜੀ, ਸਾਧੂ ਭੇਜੇ ਜੀ ਆਪ ਰੱਬ ਨੇ, ਸਾਧੂ ਭੇਜੇ ਜੀ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ, ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਜੀ ਸਾਧੂ
ਸਾਧ ਪਟਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਭਉ ਮਿਟ ਗਏ ਰਮਣ ਰਾਮ Bharpoor.
ਦੂਰ Bharpoor.
ਜਿਨ੍ਹਾਂ ਦੀ ਯਾਦ ਵਿੱਚ ਜੁੜਿਆ ਧੰਨ ਧੰਨ Sant ਬਾਬਾ ਕਿਰਪਾ Singh ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ ਵਿੱਚ, ਜਿਨ੍ਹਾਂ ਦੇ ਸਨਮੁਖ, ਜਿਨ੍ਹਾਂ ਦੇ ਹੁਕਮ ਵਿੱਚ ਧੰਨ ਧੰਨ ਸ੍ਰੀਮਾਨ Sant ਬਾਬਾ Narayan Singh ਜੀ ਜੀਵਨ ਬੀਤ ਰਿਹਾ ਸੀ, ਜੀਵਨ ਲੰਘ ਰਿਹਾ ਸੀ। ਜਦੋਂ ਕਿਤੇ ਪਹਿਲਵਾਨੀ ਕਰਦੇ, ਕਿਉਂਕਿ ਸਮਾਂ ਘੱਟ ਹੈ, ਇਹ ਮਹਾਂਪੁਰਸ਼ਾਂ ਦੇ ਪਰਉਪਕਾਰ ਦੀ ਗੱਲ ਕਰਨੀ ਹੈ। ਪਹਿਲਵਾਨੀ ਕਰਦੇ ਸਨ, ਮਹਾਂਪੁਰਸ਼ਾਂ ਨੇ ਦੇਖਿਆ, ਮਹਾਂਪੁਰਸ਼ਾਂ ਨੇ ਕਹਿੰਦੇ ਪਰਖਣਾ ਵੀ ਚਾਹੀਦਾ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹ ਫਿਰ ਦੇਖ ਕੇ ਪਰਖਦੇ ਨੇ, ਕਸਵੱਟੀਆਂ ਲਾਉਂਦੇ ਨੇ, ਤੇ ਕਸਵੱਟੀ ਤੋਂ ਬਾਅਦ ਕਿਤੇ ਜਿਹੜੇ ਮਰਤਬੇ ਨੇ, ਜਿਹੜੀਆਂ ਦਾਤਾਂ ਨੇ, ਫਿਰ ਪ੍ਰਾਪਤ ਹੁੰਦੀਆਂ ਨੇ। ਕਹਿਣ ਲੱਗੇ, ਹਰਦੇਵ Singh ਜੀ ਆਓ, ਬੜੇ ਤਕੜੇ ਪਹਿਲਵਾਨ ਹੋ, ਬੜੇ ਸਰੀਰ ਵਿੱਚ ਤਾਕਤ ਹੈ, ਤੁਹਾਡੀ ਕਿਰਪਾ ਮਹਾਂਪੁਰਸ਼ੋ। ਕਹਿੰਦੇ ਇਹ ਪਹਿਲਵਾਨੀ ਕੋਈ ਮਾਇਨੇ ਨਹੀਂ ਰੱਖਦੀ, ਦੁਨੀਆ ਦੀ ਪਹਿਲਵਾਨੀ ਅੱਜ ਨਹੀਂ ਤੇ ਕੱਲ ਨੂੰ ਢਹਿ ਜਾਣਾ ਹੈ, ਅੱਜ ਨਹੀਂ ਤੇ ਕੱਲ ਨੂੰ ਢਹਿ ਜਾਣਾ ਹੈ, ਫਿਰ ਤੈਨੂੰ ਉਹ ਪਹਿਲਵਾਨ ਬਣਾ ਦਈਏ ਜਿਹੜਾ ਕਦੇ ਢਹੂਗਾ ਨਹੀਂ। ਮਹਾਰਾਜ ਕਰ ਦਿਓ ਕਿਰਪਾ। ਕਹਿੰਦੇ ਫਿਰ ਹਾਂ, ਸਾਈਂ ਦਾ ਪਹਿਲਵਾਨੜਾ ਗੁਰਮਿਲ ਉੱਚ ਦਮਾਲੜਾ। ਕਹਿੰਦੇ ਫਿਰ ਇਹ ਪੰਕਤੀਆਂ ਪੜ੍ਹਨੀਆਂ ਨੇ, ਮਹਾਰਾਜ ਸੱਚੇ ਪਾਤਸ਼ਾਹ ਮੈਂ ਮੂਰਖ ਮੈਂ ਅਣਜਾਣ, ਸਾਈਂ ਦਾ ਉਹ ਪਹਿਲਵਾਨ ਹਾਂ, ਉਹ ਸੇਵਕ ਹਾਂ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਣਾ ਚਾਹੁੰਦਾ ਹੈ, ਕਿਉਂਕਿ ਮਨਾਉਣਾ ਗੁਰੂ ਨੇ, ਮੰਨਣਾ ਚਾਹੁੰਦਾ ਹੈ। ਮੈਂ ਗੁਰਮਿਲ ਉੱਚ ਦਮਾਲੜਾ, ਗੁਰੂ ਨੂੰ ਮਿਲ ਕੇ ਉੱਚੇ ਦਮਾਲੇ ਵਾਲਾ, ਉੱਚੇ ਜੀਵਨ ਵਾਲਾ ਬਣ ਜਾਣਾ। ਕਹਿੰਦੇ ਉਹ ਪਹਿਲਵਾਨ ਬਣਾ ਦੇਣੇ ਆ। ਫਿਰ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਤੇ ਇਹ ਕਿਰਪਾ ਉਹਦੀ ਹੁੰਦੀ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ
ਮਨ ਕੀਤਾ ਭਾਉ ਤੀਰਥ ਮਲ ਨਾਉ।
ਤੀਰਥ ਮਲ ਲਾਓ। ਕਿਉਂਕਿ ਉਹ ਹੁੰਦਾ ਨਾ, ਉਹ ਸੁਣਿਆ ਮੰਨਿਆ ਤੇ ਮੰਨ ਕੇ ਕਮਾ ਲਿਆ। ਮਹਾਂਪੁਰਸ਼ਾਂ ਨੇ ਸੁਣਿਆ, ਮਹਾਂਪੁਰਸ਼ਾਂ ਨੇ ਮੰਨ ਲਿਆ ਤੇ ਫਿਰ ਕਮਾਉਣ ਲਈ ਤਿਆਰ ਬਰ ਤਿਆਰ ਹੋ ਗਏ। ਉਹਨਾਂ ਦੇ ਬੇੜੇ ਪਾਰ ਹੋ ਗਏ, ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ,
ਉਹਨਾਂ ਦੇ ਬੇੜੇ ਪਾਰ ਹੋ ਗਏ।
ਉਹਨਾਂ ਦੇ ਬੇੜੇ ਪਾਰ ਹੋ ਗਏ, ਉਹਨਾਂ ਦੇ ਬੇੜੇ ਨੀ ਪਾਰ ਹੋ ਗਏ।
ਵਾਹ, ਉਹਨਾਂ ਦੇ ਬੇੜੇ ਜੀ ਪਾਰ ਹੋ ਗਏ, ਉਹਨਾਂ ਦੇ ਬੇੜੇ ਜੀ ਪਾਰ ਹੋ ਗਏ।
ਉਹਨਾਂ ਦੇ ਬੇੜੇ ਜੀ ਪਾਰ ਹੋ ਗਏ, ਉਹਨਾਂ ਦੇ ਬੇੜੇ ਜੀ ਪਾਰ ਹੋ ਗਏ।
ਉਹ ਸੁਣਿਆ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਜਿਹੜੇ ਸੁਣਦੇ ਨੇ ਨਾ ਮਹਾਰਾਜ ਦੀ ਪਾਵਨ ਪੰਕਤੀਆਂ ਆਉਂਦੀਆਂ ਨੇ, ਸੁਣਿਆ ਮੰਨਿਆ ਮਨ ਕੀਤਾ ਅੰਤਰਗਤ।
ਭਾਉ ਤੀਰਥ ਮਲ ਨਾਉ।
ਫਿਰ ਜਿਹੜੇ ਮੰਨ ਲੈਂਦੇ ਨੇ, ਸੁਣ ਲੈਂਦੇ ਨੇ, ਮੰਨ ਲੈਂਦੇ ਨੇ, ਮੰਨ ਕੇ ਕਮਾ ਲੈਂਦੇ ਨੇ, ਰੰਗ ਵਾਲੇ ਬਣ ਜਾਂਦੇ ਨੇ, ਫਿਰ ਰੰਗ ਚਾੜ ਦਿੰਦੇ ਨੇ। ਜਿਹੜਾ ਆਪ ਨਹੀਂ ਰੰਗਿਆ ਨਹੀਂ ਚੜਾ ਸਕਦਾ ਪਿਆਰੇ। ਆਓ ਫਿਰ ਆ ਜ਼ਰੂਰ ਆਪਾਂ ਪੜ੍ਹ ਕੇ ਮਹਾਂਪੁਰਸ਼ ਪੜ੍ਹਿਆ ਕਰਦੇ ਸੀ Sant Baba Narayan Singh Ji Moni, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤੇ ਨਾ ਕਹਿ ਧੂੜ ਤੇ ਨਾ ਕੀਜੇ ਮੈਂ ਲੈ ਜੀ ਕਹੋ।
ਪਾਸ ਨਾਨਕ ਕੀ ਅਰਦਾਸ।
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਔਰ ਰੱਬ ਦੇ ਰੰਗਿਆਂ ਨੇ ਕਹਿੰਦੇ ਇਹੋ ਜਿਹਾ ਪਹਿਲਵਾਨ ਬਣਾਇਆ, ਜਿਹੜੇ ਮਹਾਂਪੁਰਸ਼ ਕਹਿੰਦੇ ਝੰਡੀ ਹੈ, ਝੰਡੀ ਲੈ ਕੇ ਚੱਲਿਆ ਦੁਨੀਆ ਤੋਂ, ਉਹ ਪਾਵਨ ਧਰਤੀ ਤੇ ਜਿਹੜੀ ਮਹਾਂਪੁਰਸ਼ਾਂ ਨੇ ਫੜਾਈ ਸੀ, ਹਉ ਸਾਈਂ ਦਾ ਪਹਿਲਵਾਨੜਾ। ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ। ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ।
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਸਾਈਂ ਨਾਲ
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਓ ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ।
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਐਸਾ ਰੰਗ
ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਆਓ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀਜੇ ਮਿਲੈ ਜੀ ਕਹੋ।
ਨਾਨਕ ਕੀ
ਉਹਨਾਂ ਰੰਗੇ ਹੋਏ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਆ ਜਿਨ੍ਹਾਂ ਨੇ ਰੰਗ ਚੜਾ ਦਿੱਤਾ ਤੇ ਉਹ ਰੰਗ ਨੂੰ ਦੂਣਾ ਚੌਣਾ ਕਰ ਦਿੱਤਾ ਕਮਾਈਆਂ ਕਰਕੇ ਮੰਨ ਕੇ। ਧੰਨ ਧੰਨ ਸ੍ਰੀ ਮਾਨ Sant Baba Narayan Singh Ji Moni, ਸ੍ਰੀ ਮਾਨ Sant ਬਾਬਾ Ranjit Singh Ji ਮਹਾਂਪੁਰਸ਼, ਹੋਰ ਬੇਅੰਤ ਮਹਾਂਪੁਰਸ਼ ਬੈਠੇ ਨੇ ਬਾਬਾ ਨਿਰਮਲ Singh Ji ਤੇ ਸਤਿਕਾਰਯੋਗ ਸਾਡੇ Sant Baba Bharpoor Singh Ji, Baba Narayan Singh Ji, ਸਾਰੀ Baba ਗੁਰਤੇਜ Singh Ji, ਸਾਰੀ ਫੁਲਵਾੜੀ ਮਹਾਰਾਜ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਵਿੱਚ ਰਵੇ। ਜਿਹੜੀਆਂ ਉਹਨਾਂ ਨੇ ਦਾਤਾਂ ਬਖਸ਼ਿਸ਼ ਕੀਤੀਆਂ ਨੇ ਸਾਂਭ ਕੇ ਰੱਖੀਆਂ। ਤੇਰੇ ਸੋਹਣੇ ਬਚਨਾਂ ਨੂੰ ਸਤਿਗੁਰ ਸਾਂਭ ਸਾਂਭ ਕੇ ਰੱਖਾਂ, ਕਰਾਂ ਨਿਤ ਦੀਦਾਰੇ ਮੈਂ, ਸਤਿਗੁਰ ਬਖਸ਼ ਦਿਓ ਉਹ ਅੱਖਾਂ। ਕਰਿਓ ਕਿਰਪਾ, ਐਨੇ ਕੁ ਹਾਜ਼ਰੀ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਮਾਫ ਕਰਿਓ। ਤੇ ਸੰਗਤ ਨੂੰ ਬੇਨਤੀ ਹੈ, ਸੰਗਤ ਜੀ ਮਹਾਂਪੁਰਸ਼ੋ ਕਿਰਪਾ ਕਰਿਓ, ਆ ਮਹਾਂਪੁਰਸ਼ਾਂ ਦੀ ਫੁਲਵਾੜੀ ਨੂੰ ਅਸੀਸਾਂ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।